ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਰ ਸਿੱਖ ਨੂੰ, ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਗੁਰੂ, 10 ਗੁਰੂਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ। ਪੰਜਾਬ ਦੇ ਅੰਦਰ ਮਾਝਾ ਕਿਵੇਂ ਲਾਲਚ ਲੂਲਚ ਦੇ ਕੇ ਲੋਕ ਦੂਜੇ ਪਾਸੇ ਲਾਉਣ ਦੀ ਗੱਲ ਚੱਲਦੀ। ਰੋਕਣਾ ਕਿਹਨੇ ਆ? ਆਪਾਂ। ਇਹ ਗੁਰੂਆਂ ਦੀ ਧਰਤੀ। ਤੇ ਮੈਂ ਭਾਈ ਸਾਹਿਬ ਨੂੰ ਪਹਿਲਾਂ ਵੀ ਕਿਹਾ ਸੀ, ਅਸੀਂ ਇਹਨਾਂ ਨੂੰ ਉਧਰ ਗੁਰਦਾਸਪੁਰ, ਅੰਮ੍ਰਿਤਸਰ, ਉਹ ਜਿਹੜੀ ਪੂਰੀ ਬੈਲਟ ਆ, ਉਧਰ ਵੀ ਇਦਾਂ ਦੇ ਸਮਾਗਮ ਕਰਨੇ ਆ, ਤਾਂ ਕਿ ਜੋ ਵੀ ਪਖੰਡਵਾਦ ਦਾ ਬੋਲਬਾਲਾ ਹੈ ਥੋੜਾ ਬਹੁਤਾ, ਉਹਨੂੰ ਆਪਾਂ ਬਿਲਕੁਲ ਖਤਮ ਕਰ ਸਕੀਏ। ਮੈਨੂੰ ਖੁਸ਼ੀ ਆ, ਇਹੋ ਜਿਹੇ ਸਮਾਗਮ ਮੈਂ ਗੁਰੂ ਅੱਗੇ ਅਰਦਾਸ ਕਰੂੰਗਾ ਪੂਰੇ ਹਿੰਦੁਸਤਾਨ, ਦੁਨੀਆ ਦੇ ਚੱਪੇ ਚੱਪੇ ਤੇ ਹੋਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।